ਬਾਕੀ ਕੰਬਾਈਨਸ ਦੇ ਨਾਲੋਂ ਕੇ ਐਸ ਤਿਰਾਨਵੇਂ ਸੌ ਸਾਨੂੰ ਕਿੰਨੀ ਫਾਇਦੇਮੰਦ ਹੋ ਸਕਦੀ, ਜ਼ਿਮੀਂਦਾਰ ਭਾਈਆਂ ਨੂੰ ਕਿੰਨੀ ਫਾਇਦੇਮੰਦ ਹੋ ਸਕਦੀ ਹੈ?
ਦੇਖੋ ਜੀ, ਜੋ ਵੀ ਇਹਦੀ ਆਈਟਮ ਹੈ ਸਾਰੀ ਫੋਲਡਿੰਗ ਹੈ ਜੀ।
ਹੂੰ ਹੂੰ ਹੂੰ
ਜੋ ਚੀਜ਼ ਜੋ ਖਰਾਬ ਹੁੰਦੀ ਆ, ਉਹ ਉਨੀ ਹੀ ਚੀਜ਼ ਖੁੱਲੂ, ਕੱਲੀ ਕੱਲੀ ਆਈਟਮ ਜਿੰਨੀ ਜ਼ਰੂਰਤ ਹੈ, ਕੱਲੇ ਕੱਲੇ ਪਾਰਟ।
ਅੱਛਾ, ਜਿੰਨੀ ਜ਼ਰੂਰਤ ਹੈ, ਜਿੰਨੀ ਜ਼ਰੂਰਤ। ਜੇ ਕੱਲੇ ਨੂੰ ਤੁਸੀਂ ਕੱਲੇ ਕੱਲੇ ਪਾਰਟ 'ਚ ਵੰਡਤਾ ਕਿ ਜਿੰਨੀ ਲੋੜ ਆ ਅਸੀਂ ਉਨਾ ਖੋਲ ਲਿਆ, ਮਤਲਬ ਕਿ ਆਪਣਾ ਵੇਸਟੇਜ ਨਹੀਂ ਹੋਈ।
ਹਾਂਜੀ, ਉਹ ਵੇਸਟੇਜ ਨਹੀਂ ਹੁੰਦੀ। ਬਾਕੀ ਜਿੰਨਾ ਵੀ ਇਹਨੂੰ ਲੋਹਾ ਲੱਗ ਰਿਹਾ ਸਾਰਾ ਅਸੀਂ ਟਾਟਾ ਸਟੀਲ ਦਾ ਲਾ ਰਹੇ ਹਾਂ।
ਜੀ ਜੀ ਜੀ
ਇਹਦਾ ਇੱਕ ਸੌ ਤੇਤੀ ਐਚ ਪੀ ਇੰਜਨ ਹੈ ਇਹਦੇ ਉੱਤੇ ਹੀ, ਤੇ ਜੋ ਕਿ ਬਹੁਤ ਪਾਵਰਫੁੱਲ ਹੈ।
ਹੂੰ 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 ਕੀ ਬਾਤ ਹੈ,
ਘੰਟੇ ਦੇ ਵਿੱਚ ਚਾਰ ਏਕੜ ਕਣਕ ਦੀ ਕਟਾਈ ਕਰ ਦਿੰਦਾ ਹੈ ਪਲੇਨ ਏਰੀਏ ਦੇ ਵਿੱਚ।
ਕਰ ਦੇਗਾ। ਕੀ ਬਾਤ ਹੈ,
ਬਾਕੀ ਅੱਗੇ ਫੀਲਡ ਤੇ ਹੈ। ਚੌਦਾਂ ਦਾ ਚੌਦਾਂ ਫੁੱਟ ਸਟੇਨਲੈਸ ਸਟੀਲ ਹੈ ਤੇ ਪੰਜ ਸਪੀਡ ਦੇ ਵਿੱਚ ਗੇਅਰ ਬਾਕਸ ਹੈ ਔਰ ਸਿੰਗਲ ਬਾਡੀ ਵੱਡੀ ਹੈ।
ਠੀਕ ਹੈ ਜੀ। ਹੂੰ
ਪਹਿਲਾਂ ਆਮ ਜਿਹੜਾ ਚੱਲਦਾ ਸੀ ਉਹ ਜੀ ਡੀ ਆਰ ਦਾ ਟੂ ਪੀਸ ਗੇਅਰ ਹੁੰਦਾ ਸੀ।
ਜੀ, ਓਕੇ।
ਇਹਨੂੰ ਅਸੀਂ ਕਰਕੇ ਸਿੰਗਲ ਬਾਡੀ ਆਪ ਡਿਵੈਲਪ ਕਰਾ ਕੇ ਤਿਆਰ ਕਰਾਇਆ, ਜਿਹਦੇ ਵਿੱਚ ਕੋਈ ਸਾਊਂਡ ਨਹੀਂ, ਕੋਈ ਟੁੱਟ ਭੱਜ ਘਟ ਜਾਂਦੀ ਹੈ ਕਿਉਂਕਿ ਸਿੰਗਲ ਬਾਡੀ ਹੈ, ਕੋਈ ਟੁੱਟ ਭੱਜ ਨਹੀਂ।
ਹੂੰ ਹੂੰ ਠੀਕ ਹੈ,
ਸਾਡੀ Combine ਦੇ ਵਿੱਚ ਕਿਸੇ ਵੀ ਪੁਲੀ ਨੂੰ ਥੋੜੇ ਵਾਲੀ ਨਾਰਮਲ ਕਟਰ ਵਾਲੀ ਪੁਲੀ ਨਹੀਂ ਜੀ, ਸਾਡੀ ਕਪਲੀਨ ਵਾਲੀਆਂ ਪੁਲੀਆਂ ਨੇ ਟੋਟਲ। ਕਦੇ ਵੀ ਪੁਲੀ ਖਰਾਬ ਨਹੀਂ ਹੋਊ ਜਿੰਨਾ ਚਿਰ ਮਸ਼ੀਨ ਤੁਹਾਡੀ ਰਹੂ, ਨਾ ਕੋਈ ਕਟਰ ਜਾਮ ਹੋਵੇ।
ਬਿਲਕੁਲ ਬਿਲਕੁਲ। ਹੂੰ
ਅਲੱਗ ਡਬਲ ਹਾਈਡ੍ਰੋਲਿਕ ਟੈਂਕੀ ਹੈ ਜੀ, ਔਰ ਸਾਰੇ ਫਿਲਟਰ ਲੱਗੇ ਹੋਏ ਨੇ।
ਠੀਕ ਹੈ। ਹੂੰ ਤੇ ਜੇ ਮੈਂ ਇਹਦੀ ਮੇਨਟੇਨੈਂਸ ਜਾਂ ਸਰਵਿਸ ਦੀ ਗੱਲ ਕਰ ਲਈ ਕਿ ਅੱਜ ਅਸੀਂ ਤੁਹਾਡੇ ਇੰਡਸਟਰੀ ਚੋਂ Combine ਕਢਾ ਲਈ, ਉਸ ਤੋਂ ਬਾਅਦ ਤੁਸੀਂ ਕੋਈ ਸਰਵਿਸ ਦਿੰਦੇ ਹੋ ਜੀ?
ਹਾਂਜੀ, ਮਸ਼ੀਨ ਨੂੰ ਸੇਲ ਕਰਨ ਤੋਂ ਪਹਿਲਾਂ ਸਰਵਿਸ ਲੈ ਕੇ ਚੱਲਦੇ ਹਾਂ, ਸਰਵਿਸ ਪਹਿਲਾਂ, ਠੀਕ ਹੈ, ਸੇਲ ਬਾਅਦ ਚ।
ਠੀਕ ਹੈ, ਡੈਫੀਨਿਟਲੀ, ਗ੍ਰੇਟ।
ਜੇ ਅਸੀਂ ਸਰਵਿਸ ਸਾਡੀ ਵਧੀਆ ਆਊ, ਸੇਲ ਆਪਣੇ ਆਪ ਆਊ ਸਾਡੇ।
ਹੂੰ ਕੀ ਬਾਤ
ਅੱਜ ਤੱਕ ਜਿੰਨੀ Combine ਅਸੀਂ ਵੇਚੀ ਹੈ, ਇਸ ਇੰਡਸਟਰੀ ਦੇ ਕਿਸੇ ਵੀ ਕਸਟਮਰ ਦਾ ਸਾਡੇ ਨਾਲ ਕੋਈ ਝਗੜਾ ਨਹੀਂ, ਨਾ ਰੀਪਰ ਦਾ, ਨਾ ਥ੍ਰੈਸ਼ਰ ਦਾ, ਨਾ Combine ਦਾ।
ਜੀ। ਹੂੰ
ਸਾਡਾ ਪੇਂਟ ਖਰਾਬ, ਅਸੀਂ ਪੰਜ ਸਾਲ ਦੀ ਗਾਰੰਟੀ ਰਿਟਰਨ ਦੇ ਸਕਦੇ ਹਾਂ ਸਟੈਂਪ ਪੇਪਰ ਤੇ।
ਕੀ ਬਾਤ ਹੈ। ਇਹਦੇ ਇੰਜਨ ਦੀ ਗੱਲ ਕਰ ਲਈਏ ਅਸੀਂ, ਇੰਜਨ 'ਚ ਕਿੰਨੀ ਕੁ ਤਬਦੀਲੀ ਹੈਗੀ ਹੈ, ਨਵੀਆਂ ਚੀਜ਼ਾਂ ਕਿਹੜੀਆਂ?
ਹਾਂਜੀ, ਇੰਜਨ ਹੁਣ ਇਸ ਟਾਈਮ ਇਹਦੇ ਚ ਬੀ ਐਸ ਫੋਰ ਅਸ਼ੋਕ ਲੇਲੈਂਡ ਦਾ ਰੱਖਿਆ ਹੋਇਆ, ਇਹਦਾ ਇੱਕ ਸੌ ਤੇਤੀ ਐਚ ਪੀ ਇੰਜਨ ਹੈ ਇਹਦੇ ਉੱਤੇ ਹੀ, ਤੇ ਜੋ ਕਿ ਬਹੁਤ ਪਾਵਰਫੁੱਲ ਹੈ।
ਹੂੰ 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 ਕੀ ਬਾਤ ਹੈ।
ਬਾਕੀ ਫਿਰ ਵੀ ਜਿਹੜੀ ਮਸ਼ੀਨ ਅਸੀਂ ਦਿੰਨੇ ਆ, ਇਹਦੀ ਇੱਕ ਸੀਜ਼ਨ ਦੀ ਕੰਪਨੀ ਦੀ ਪੂਰੀ ਗਾਰੰਟੀ ਹੁੰਦੀ ਹੈ।
ਹੂੰ ਹੂੰ ਇੱਕ ਸੀਜ਼ਨ ਦੀ ਪੂਰੀ ਗਾਰੰਟੀ ਹੈਗੀ ਹੈ ਜੀ।
ਆਪਣੀ ਹਰ ਸਟੇਟ ਦੇ ਵਿੱਚ ਮਸ਼ੀਨ ਪਾਸ ਹੈ ਜਿੱਥੇ ਸਬਸਿਡੀ ਆਉਂਦੀ ਹੈ। ਜੇ ਸਾਡੀ ਮੰਨ ਲਓ ਪੰਜਾਬ 'ਚ ਸੌ ਮਸ਼ੀਨ ਹੈ ਤਾਂ ਦਸ ਵੈਨਾਂ ਸਾਡੀਆਂ ਪੰਜਾਬ 'ਚ ਡਿਸਟ੍ਰਿਕਟ ਵਾਈਜ਼ ਅਲਾਟ ਕਰਕੇ ਨਿਕਲੀਆਂ ਹੋਣਗੀਆਂ।
ਜੀ ਨਿਕਲ ਜਾਣ, ਹਾਂ
ਚੌਵੀ ਘੰਟੇ ਦੇ ਵਿੱਚ ਵਿੱਚ ਬੰਦੇ ਦਾ ਮਸਲਾ ਹੱਲ ਹੋਊ ਜੀ। ਫਾਈਨਾਂਸ, ਹਾਂਜੀ, ਟੋਟਲ ਬੈਂਕਾਂ, ਟੋਟਲ ਕਿਸੇ ਵੀ ਸਰਕਾਰੀ ਬੈਂਕ ਤੋਂ, ਪ੍ਰਾਈਵੇਟ ਬੈਂਕ ਤੋਂ, ਫਾਈਨੈਂਸ ਕੰਪਨੀ ਤੋਂ, ਸਾਰਿਆਂ ਨਾਲ ਆਪਣਾ ਟਾਈ ਅਪ ਹੈ।
ਜੀ। ਹੂੰ ਤੇ ਰੇਟ ਅਕੋਰਡਿੰਗਲੀ ਕਿੰਨੇ ਕੁ ਪਰਸੈਂਟ ਲੋਨ ਹੋ ਜਾਂਦਾ ਜੀ?
ਸਾਡਾ ਅਸੀਂ ਜੋ ਸਾਡੀ ਹੈਗੀ Combine ਇੰਡਸਟਰੀ ਦੇ ਵਿੱਚ, ਅਸੀਂ ਆਪਣੇ ਨੱਬੇ ਪਰਸੈਂਟ ਤੱਕ ਲੋਨ ਕਰਾ ਕੇ ਦਿੰਦੇ ਹਾਂ, ਜਿਹਦੇ ਉੱਤੇ ਛੇ ਪਰਸੈਂਟ ਇੰਟਰਸਟ ਤੇ ਤੁਹਾਨੂੰ ਲੋਨ ਕਰਾ ਕੇ ਦੇਵਾਂਗੇ।
ਹੂੰ ਨੱਬੇ ਪਰਸੈਂਟ ਲੋਨ ਹੋ ਜਾਂਦਾ। ਹੂੰ ਕੀ ਬਾਤ ਹੈ, ਹਾਂ
ਚੌਵੀ ਘੰਟੇ ਦੇ ਵਿੱਚ ਤੁਹਾਨੂੰ ਡਿਲੀਵਰੀ ਦੇ ਦਾਂਗੇ। ਹੜੰਬੇ ਥ੍ਰੈਸ਼ਰ ਤੋਂ ਇੰਡਸਟਰੀ ਸਟਾਰਟ ਹੋਈ ਸੀ, ਉਹ ਅੱਗੇ ਵੱਧਦਾ ਵੱਧਦਾ thresher, seed drill, super seeder ਤੇ ਸਟਾਰ ਰੀਪਰ, ਟਰੈਕਟਰ ਮਸ਼ੀਨ ਬਣਾਉਂਦੇ ਅੱਜ ਤੋਂ Combine ਦੇ ਉੱਤੇ ਪਹੁੰਚੀ ਹੈ।
ਠੀਕ ਹੈ। ਹੂੰ ਹੂੰ ਅੱਜ Combine ਤੇ ਆ ਗਏ ਸੀ। ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ Mera farmhouse ਚੈਨਲ ਦੇਖ ਰਹੇ ਹੋ। ਸੋ ਅੱਜ ਜਿਸ ਇੰਡਸਟਰੀ ਤੁਹਾਨੂੰ ਲੈ ਕੇ ਆਏ ਆ, ਪੰਜ ਦਹਾਕਿਆਂ ਤੋਂ ਇਹ ਇੰਡਸਟਰੀ ਕਿਸਾਨੀ ਖੇਤੀਬਾੜੀ 'ਚ ਆਪਣਾ ਜਿਹੜਾ ਭਰਵਾਂ ਹੁੰਗਾਰਾ ਦੇ ਰਹੀ ਹੈ। ਸੋ ਅੱਜ ਇਸੇ ਇੰਡਸਟਰੀ ਪਹੁੰਚਿਆ ਮਲੇਰਕੋਟਲਾ ਪੰਜਾਬ, K S Combine Private Limited, ਜਿੱਥੇ ਕਿ ਤੁਹਾਨੂੰ ਅੱਜ ਦੱਸਾਂਗੇ ਕਿ ਆਖਿਰਕਾਰ ਜਿਹੜਾ ਇੱਕ ਨਵਾਂ Combine ਦੇ ਵਿੱਚ ਇਹਨਾਂ ਨੇ ਫਾਰਮ ਜਿਹੜੀ ਲਾਂਚ ਕੀਤੀ ਹੈ, ਆਖਿਰਕਾਰ ਇਹਦੀ ਕੀ ਖਾਸੀਅਤ ਹੈ ਤੇ ਸਾਡੇ ਕਿਸਾਨ ਭਰਾਵਾਂ ਨੂੰ ਕਿੰਨਾ ਫਾਇਦਾ ਹੋਣ ਵਾਲਾ ਹੈ। ਸੋ ਹੁਣ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕਿਸ ਤਰੀਕੇ ਨਾਲ ਇਸ ਫੈਕਟਰੀ ਦੇ ਵਿੱਚ, ਇਸ ਇੰਡਸਟਰੀ ਦੇ ਵਿੱਚ ਇਹ Combine ਬਣਦੀ ਹੈ ਤੇ ਇਹ ਜਿਹੜੀ Combine ਨਵੀਂ ਲਾਂਚ ਕੀਤੀ ਗਈ ਹੈ, ਇਹਦੇ ਕਿਸਾਨਾਂ ਨੂੰ ਕੀ ਕੀ ਫਾਇਦੇ ਹੋ ਸਕਦੇ ਨੇ, ਕਿ ਆਖਿਰਕਾਰ ਮਾਰਕੀਟ ਦੇ ਵਿੱਚ, ਬਾਜ਼ਾਰ ਦੇ ਵਿੱਚ ਕੰਬਾਈਨਸ ਹੋਰ ਵੀ ਬਹੁਤ ਨੇ, ਲੇਕਿਨ ਹੁਣ ਜਿਹੜੀ ਇਸ ਵਾਰ ਇਹਨਾਂ ਨੇ K S ਤਿਰਾਨਵੇਂ ਸੌ ਲਾਂਚ ਕੀਤੀ ਆ, ਇਹਦਾ ਕਿਸਾਨ ਭਰਾਵਾਂ ਨੂੰ, ਸਾਡੇ ਜ਼ਿਮੀਂਦਾਰ ਭਾਈਆਂ ਨੂੰ ਕੀ ਫਾਇਦਾ ਹੋਣ ਵਾਲਾ ਹੈ। ਸਰ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ, ਬਹੁਤ ਵਧੀਆ।
ਠੀਕ ਠਾਕ ਹੋ? ਸਰਦਾਰ ਸਾਹਿਬ, ਜਿਵੇਂ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ ਇੰਡਸਟਰੀ ਆ, ਇਸ ਲਾਈਨ ਦੇ ਵਿੱਚ ਜਾਂ ਚਲੋ ਜਿਹੜੀ ਮਸ਼ੀਨਰੀ ਤੁਸੀਂ ਤਿਆਰ ਕਰਦੇ ਹੋ, ਪੰਜ ਦਹਾਕਿਆਂ ਤੋਂ ਇਹ ਇੰਡਸਟਰੀ ਚੱਲ ਰਹੀ ਹੈ, ਤੇ ਕਦੋਂ ਪਹਿਲਾਂ Combine, ਸ਼ੁਰੂਆਤ Combine ਸੀਗੀ ਆਪਣੀ ਹੋਈ ਜੀ?
ਹਾਂਜੀ। ਨਹੀਂ ਜੀ, ਇਹ ਉੱਨੀ ਸੌ ਅਠਾਹਠ ਦੇ ਵਿੱਚੋਂ ਹੜੰਬੇ ਥ੍ਰੈਸ਼ਰ ਤੋਂ ਇੰਡਸਟਰੀ ਸਟਾਰਟ ਹੋਈ ਸੀ।
ਹੂੰ ਠੀਕ ਹੈ।
ਉਹ ਅੱਗੇ ਵੱਧਦਾ ਵੱਧਦਾ thresher, seed drill, super seeder ਤੇ ਸਟਾਰ ਰੀਪਰ, ਟਰੈਕਟਰ ਮਸ਼ੀਨ ਬਣਾਉਂਦੇ ਅੱਜ ਤੋਂ Combine ਦੇ ਉੱਤੇ ਪਹੁੰਚੀ ਹੈ।
ਹੂੰ ਹੂੰ ਅੱਜ Combine ਤੇ ਆ ਗਏ ਸੀ
ਉੱਨੀ ਸੌ ਅਠਾਹਠ ਦੇ ਵਿੱਚ ਇਹ ਜੋ ਸਰਦਾਰ ਭਗਵਾਨ ਸਿੰਘ ਜੀ ਮੁੰਡੇ ਤੇ ਉਹਨਾਂ ਨੇ ਇਹਦਾ ਸ਼ੁਰੂਆਤ ਨੀਂਹ ਪੱਥਰ ਰੱਖ ਕੇ ਆਪਣੇ ਕਰ ਕਮਲਾਂ ਦੇ ਨਾਲ ਇਹ ਇੰਡਸਟਰੀ ਸ਼ੁਰੂ ਕਰੀ ਸੀ।
ਜਿਹੜੀ। ਹੂੰ ਇੰਡਸਟਰੀ। ਜੀ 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 ਕੀ ਬਾਤ ਹੈ
ਅੱਗੇ ਉਹਨਾਂ ਦੇ ਪੰਜ ਬੇਟੇ ਸੀ, ਅੱਗੇ ਪੋਤੇ ਪੜੋਤੇ, ਬਹੁਤ ਅੱਗੇ ਜਾ ਚੁੱਕੀ ਹੈ ਤੇ ਹੁਣ ਅੱਜ ਉਹਨਾਂ ਦੇ ਚੌਥੀ ਪੀੜ੍ਹੀ ਮੰਨੋ ਇਸ ਤੇ ਸੇਵਾ।
ਜੀ। ਚੌਥੀ ਪੀੜ੍ਹੀ ਚੱਲ ਰਹੀ ਹੈ, ਕੀ ਬਾਤ ਹੈ। ਪਰ ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਨਾਮ ਬੜਾ ਸੁਣਿਆ ਹੋਇਆ ਜੀ।
ਹਾਂਜੀ
ਤੇ ਮਲੇਰਕੋਟਲਾ ਵਿੱਚ ਹੀ ਹੈ ਜੀ ਇਹ?
ਹਾਂਜੀ, ਟੋਟਲ ਯੂਨਿਟ ਨੇ ਜਿੰਨੇ ਸਾਡੇ ਘੱਟੋ ਘੱਟ ਛੇ ਯੂਨਿਟ ਨੇ ਤੇ ਕੇ ਐਸ ਗਰੁੱਪ ਦੇ ਸਾਰਾ ਮਲੇਰਕੋਟਲਾ ਦੇ ਵਿੱਚ।
ਹੂੰ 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 ਸਾਰਾ ਮਲੇਰਕੋਟਲਾ ਦੇ ਵਿੱਚ ਹੈ।
ਹਾਂਜੀ,
ਅਸੀਂ ਹੁਣ ਇਸ Combine ਦੀ ਗੱਲ ਕਰ ਲੈਂਦੇ ਹਾਂ। ਕੇ ਐਸ ਤਿਰਾਨਵੇਂ ਸੌ Combine ਸਾਡੇ ਕੋਲ ਖੜੀ ਦੇਖ ਸਕਦੇ ਹੋ ਜੀ, ਤੇ ਇਹਦੀ ਖਾਸੀਅਤ ਜ਼ਰੂਰ ਦੱਸ ਦਿਓ ਜੀ ਆਖਿਰਕਾਰ ਕਿ ਬਾਕੀ ਕੰਬਾਈਨਸ ਦੇ ਨਾਲੋਂ ਕੇ ਐਸ ਤਿਰਾਨਵੇਂ ਸੌ ਸਾਨੂੰ ਕਿੰਨੀ ਫਾਇਦੇਮੰਦ ਹੋ ਸਕਦੀ, ਜ਼ਿਮੀਂਦਾਰ ਭਾਈਆਂ ਨੂੰ ਕਿੰਨੀ ਫਾਇਦੇਮੰਦ ਹੋ ਸਕਦੀ ਹੈ?
ਦੇਖੋ ਜੀ, ਆਉਣ ਵਾਲੇ ਦੇ ਸਮੇਂ ਦੇ ਨਾਲ ਨਾਲ ਹਰ ਚੀਜ਼ ਦੇ ਵਿੱਚ ਚੇਂਜ ਹੁੰਦੀ ਹੈ।
ਹੂੰ ਜੀ ਜੀ ਜੀ
ਹੁਣ ਜੋ ਪਹਿਲਾਂ ਵੀ ਅਸੀਂ ਮਾਡਲ ਬਣਾਇਆ ਸੀ, ਹੁਣ ਇਹਦੇ ਵਿੱਚ ਅਸੀਂ ਕੀ ਚੇਂਜ ਕਰਿਆ, ਇਹਦੇ ਵਿੱਚ ਵੱਧ ਤੋਂ ਵੱਧ ਪਹਿਲਾਂ ਆਮ ਨਾਰਮਲ ਸਟੀਲ ਸੀ, ਹੁਣ ਇਹਦੇ ਵਿੱਚ ਲਾ ਲਓ ਤੁਸੀਂ ਕਟਰ ਹੈ ਜੋ ਟੋਟਲ ਸਟੇਨਲੈਸ ਸਟੀਲ ਦਾ ਜੀ, ਕਿਤੇ ਵੀ ਨਾਰਮਲ ਚੌਦਾਂ ਦਾ ਚੌਦਾਂ ਫੁੱਟ ਸਟੇਨਲੈਸ ਸਟੀਲ ਹੈ।
ਹੂੰ ਹੂੰ ਜੀ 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 ਹੂੰ ਹੂੰ ਠੀਕ ਹੈ ਜੀ।
ਤੇ ਉਦੋਂ ਬਾਅਦ ਜੋ ਵੀ ਇਹਦੀ ਆਈਟਮ ਹੈ ਸਾਰੀ ਫੋਲਡਿੰਗ ਹੈ ਜੀ।
ਹੂੰ ਹੂੰ ਹੂੰ
ਜੋ ਚੀਜ਼ ਜੋ ਖਰਾਬ ਹੁੰਦੀ ਆ, ਉਹ ਉਨੀ ਹੀ ਚੀਜ਼ ਖੁੱਲੂ, ਕੱਲੀ ਕੱਲੀ ਆਈਟਮ ਜਿੰਨੀ ਜ਼ਰੂਰਤ ਹੈ, ਕੱਲੇ ਕੱਲੇ ਪਾਰਟ।
ਅੱਛਾ, ਜਿੰਨੀ ਜ਼ਰੂਰਤ ਹੈ, ਜਿੰਨੀ ਜ਼ਰੂਰਤ ਤੇ ਕੱਲੇ ਨੂੰ ਤੁਸੀਂ ਕੱਲੇ ਕੱਲੇ ਪਾਰਟ 'ਚ ਵੰਡਦਾ ਕਿ ਜਿੰਨੀ ਲੋੜ ਆ ਅਸੀਂ ਉਨਾ ਖੋਲ ਲਿਆ, ਮਤਲਬ ਕਿ ਆਪਣਾ ਵੇਸਟੇਜ ਨਹੀਂ ਹੋਈ।
ਹਾਂਜੀ, ਉਹ ਵੇਸਟੇਜ ਨਹੀਂ ਹੁੰਦੀ।
ਹਾਂ ਠੀਕ ਹੈ।
ਠੀਕ ਹੈ, ਟੋਟਲ ਫੋਲਡਿੰਗ ਹੈ। ਉਦੋਂ ਬਾਅਦ ਜਿੰਨੇ ਮਸ਼ੀਨ ਅੱਗੇ ਇਹਨੂੰ ਵੀ ਫੀਡਰ ਆ ਗਿਆ, ਐਲੀਵੇਟਰ ਆ ਗਏ ਤੇ ਟੈਂਕ, ਜੋ ਵੀ ਘਸਣ ਵਾਲਾ ਪਾਰਟ ਹੈ ਸਾਰਾ ਅਸੀਂ ਇਹ 'ਚ ਸਟੇਨਲੈਸ ਸਟੀਲ 'ਚ ਲੈ ਕੇ ਆਏ ਹਾਂ।
ਹੂੰ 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 ਹੂੰ
ਬਾਕੀ ਜਿੰਨਾ ਵੀ ਇਹਨੂੰ ਲੋਹਾ ਲੱਗ ਰਿਹਾ ਸਾਰਾ ਅਸੀਂ ਟਾਟਾ ਸਟੀਲ ਦਾ ਲਾ ਰਹੇ ਹਾਂ।
ਜੀ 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 ਸਾਰਾ ਟਾਟਾ ਸਟੀਲ ਕਰ ਰਹੇ ਹੋ।
ਟੋਟਲ ਚੈੱਕ ਕਰ ਸਕਦੇ ਹੋ ਤੁਸੀਂ, ਕਿਤੇ ਵੀ ਸਾਰੀ ਸਟੈਂਪਿੰਗ ਹੈ।
ਹੂੰ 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 ਠੀਕ ਹੈ, ਆ ਦੇਖ ਸਕਦੇ ਹੋ ਜੀ।
ਠੀਕ ਹੈ।
ਸੋ ਫਸਟ ਆਫ ਆਲ ਤੁਹਾਨੂੰ K S ਤਿਰਾਨਵੇਂ ਸੌ Combine ਇਸੇ ਦਿਖਾ ਰਹੇ, ਕਿਉਂਕਿ crop master K S agri Indian private limited ਦੇ ਵੱਲੋਂ ਇਹ Combine ਜਿਹੜੀ ਹੁਣ ਤਿਆਰ ਕੀਤੀ ਗਈ ਹੈ। ਤੁਹਾਨੂੰ ਪੂਰਾ ਇੱਕ ਮੈਂ ਗੇੜਾ ਕਢਾ ਦਿੰਦਾ Combine ਦਾ, ਦੇਖੀ ਚੱਲਿਓ ਜੀ। ਤੇ ਸਭ ਜਿਹੜੀ ਆ ਜਿਹੜੀ ਮਤਲਬ ਪੇਂਟ ਕੀਤਾ ਹੋਇਆ, ਕਿਉਂਕਿ ਲੋਕਾਂ ਨੂੰ ਇਹ ਵੀ ਬੜੀ ਸ਼ਿਕਾਇਤ ਹੁੰਦੀ ਕਿ ਪੇਂਟ ਪੂੰਟ ਬੜੀ ਛੇਤੀ ਲੱਥ ਉੱਥੇ ਜਾਂਦੀ ਹੈ ਜੀ। ਕੰਬਾਈਨ
ਪੇਂਟ ਸਾਡਾ ਜੀ ਪਹਿਲਾਂ ਜਦੋਂ ਇੱਕ ਇਹਦਾ ਸਟਰਕਚਰ ਤਿਆਰ ਹੁੰਦਾ, ਤਿਆਰ ਹੋਣ ਤੋਂ ਬਾਅਦ ਸਾਡੇ ਸ਼ਾਰਟ ਬਲਾਸਟ ਪਲਾਂਟ ਹੈ, ਉਹ ਸ਼ਾਰਟ ਬਲਾਸਟ ਪਲਾਂਟ ਤੋਂ ਬਾਅਦ ਹੋਣ ਤੋਂ ਬਾਅਦ ਅਸੀਂ ਪ੍ਰਾਈਮਰ ਕਰਦੇ ਹਾਂ।
ਜੀ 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 ਓਕੇ ਜੀ। ਹੂੰ ਹੂੰ ਹੂੰ
ਪ੍ਰਾਈਮਰ ਹੋਣ ਤੋਂ ਬਾਅਦ ਉਹ ਹੀਟ ਪਲਾਂਟ 'ਚ ਜਾਂਦਾ, ਉਹ ਹੀਟ ਹੋ ਕੇ ਉਦੋਂ ਬਾਅਦ ਫਿਰ ਪੇਂਟ ਹੁੰਦਾ, ਉਦੋਂ ਬਾਅਦ ਫਿਰ ਹੀਟ ਪਲਾਂਟ 'ਚ ਜਾਂਦਾ।
ਓਕੇ। ਹੂੰ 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 ਠੀਕ ਹੈ ਜੀ।
ਸਾਰਾ ਪੇਂਟ ਹੈ ਜੋ ਭੱਠੀ ਪੇਂਟ ਹੈ, ਅਸੀਂ ਰਿਟਰਨ ਦੇ ਸਕਦੇ ਹਾਂ।
ਕਿ ਜੇ ਕੋਈ ਵੀ ਕੋਈ ਡੁਪਲੀਕੇਟ ਦੋ ਨੰਬਰੀ ਕੰਮ ਨਹੀਂ ਹੈਗਾ ਆਪਣਾ।
ਮੈਂ ਕਹਿੰਦਾ ਸਾਡਾ ਪੇਂਟ ਖਰਾਬ, ਅਸੀਂ ਪੰਜ ਸਾਲ ਦੀ ਗਾਰੰਟੀ ਰਿਟਰਨ ਦੇ ਸਕਦੇ ਹਾਂ ਸਟੈਂਪ ਪੇਪਰ ਤੇ।
ਕੀ ਬਾਤ ਹੈ। ਇਹ ਸਾਰਾ ਆਪਣਾ ਇਸੇ ਇੰਡਸਟਰੀ ਚ ਮਤਲਬ ਮੈਂ ਪਾਰਟ ਜਿੰਨੇ ਵੀ
ਹਾਂਜੀ, ਐਸੇ Combine ਯੂਨਿਟ ਹੈ ਜਿਹੜਾ ਇਸ ਇੰਡਸਟਰੀ 'ਚ ਬਣਦਾ, ਅਲੱਗ-ਅਲੱਗ ਯੂਨਿਟ ਹੈ।
ਇਸੇ ਇੰਡਸਟਰੀ। ਹੂੰ ਹੂੰ
ਰੀਪਰ ਉਧਰ ਬਣਦਾ, ਇੱਥੇ ਸੈਲਫ Combine, ਟਰੈਕਟਰ Combine, ਠੀਕ ਹੈ ਜੀ।
ਹੂੰ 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 ਹੂੰ
ਤੇ ਦੂਜਾ ਆ ਜਾਂਦਾ ਆਪਣੇ ਬੈੱਡ ਪਲਾਂਟਰ ਆ ਜਾਂਦਾ, ਥ੍ਰੈਸ਼ਰ ਆ ਜਾਂਦਾ, ਇਹ ਚੀਜ਼ਾਂ ਇੱਥੇ ਤਿਆਰ।
ਠੀਕ ਹੈ। ਹਾਂ
ਅੱਡੋ ਅੱਡ ਰੀਪਰ ਦੂਜੇ ਯੂਨਿਟ 'ਚ ਹੁੰਦਾ, ਸੁਪਰ ਸੀਡਰ ਦੂਜੇ ਯੂਨਿਟ 'ਚ ਹੁੰਦਾ, ਅਲੱਗ-ਅਲੱਗ ਯੂਨਿਟ 'ਚ ਅਲੱਗ-ਅਲੱਗ।
ਜੀ ਜੀ ਜੀ। ਹੂੰ ਹੂੰ ਮੈਂ ਜੇ ਇਸ Combine ਦੀ K S ਤਿਰਾਨਵੇਂ ਸੌ ਦੀ ਗੱਲ ਕਰਾਂ, ਇਹਦੇ ਇੰਜਨ ਦੀ ਗੱਲ ਕਰ ਲਈਏ ਅਸੀਂ, ਇੰਜਨ 'ਚ ਕਿੰਨੀ ਕੁ ਤਬਦੀਲੀ ਹੈਗੀ ਹੈ, ਨਵੀਆਂ ਚੀਜ਼ਾਂ ਕਿਹੜੀਆਂ?
ਹਾਂਜੀ, ਇੰਜਣ ਹੁਣ ਇਸ ਟਾਈਮ ਇਹਦੇ 'ਚ ਬੀ ਐਸ ਫੋਰ ਅਸ਼ੋਕ ਲੇਲੈਂਡ ਦਾ ਰੱਖਿਆ ਹੋਇਆ।
ਹੂੰ ਹੂੰ ਹੂੰ
ਪਹਿਲਾਂ ਜਿਵੇਂ ਜ਼ੀਰੋ ਟੂ ਹੁੰਦਾ ਸੀ ਤੇ ਉਦੋਂ ਬਾਅਦ ਟਰਮ ਥ੍ਰੀ ਆ, ਹੁਣ ਟਰਮ ਫੋਰ ਦੇ ਬੀ ਐਸ ਫੋਰ ਇੰਜਣ ਆ ਚੁੱਕਿਆ, ਜਿਹਨੂੰ ਯੂਰੀਆ ਲੱਗਿਆ ਹੋਇਆ ਪੋਲਿਊਸ਼ਨ ਦੇ ਹਿਸਾਬ ਨਾਲ।
ਜੀ ਠੀਕ ਹੈ।
ਇਹਦਾ ਇੱਕ ਸੌ ਤੇਤੀ ਐਚ ਪੀ ਇੰਜਣ ਹੈ ਇਹਦੇ ਉੱਤੇ ਹੀ, ਤੇ ਜੋ ਕਿ ਬਹੁਤ ਪਾਵਰਫੁੱਲ ਹੈ।
ਹੂੰ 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 ਕੀ ਬਾਤ ਹੈ।
ਇੱਕ ਘੰਟੇ ਦੇ ਵਿੱਚ ਜੇ ਆਪਣਾ ਡਰਾਈਵਰ ਜਾਂ ਫੋਰਮੈਨ ਦੇ ਉੱਤੇ ਆ ਜੋ ਇਹਨੂੰ ਡਰਾਈਵ ਕਰਦਾ, ਠੀਕ ਹੈ, ਜੇ ਵਧੀਆ ਡਰਾਈਵਰ ਹੈ, ਇੱਕ ਘੰਟੇ ਘੰਟੇ ਦੇ ਵਿੱਚ ਚਾਰ ਏਕੜ ਕਣਕ ਦੀ ਕਟਾਈ ਕਰ ਦਿੰਦਾ ਹੈ ਪਲੇਨ ਏਰੀਏ ਦੇ ਵਿੱਚ।
ਹੂੰ ਹੂੰ ਠੀਕ ਹੈ। ਹੂੰ ਹੂੰ ਕਰ ਦੇਗਾ। ਕੀ ਬਾਤ ਹੈ।
ਬਾਕੀ ਅੱਗੇ ਫੀਲਡ ਤੇ ਹੈ, ਠੀਕ ਹੈ, ਜੋ ਛੋਟਾ ਫੀਲਡ ਹੈ, ਛੱਤੀਸਗੜ੍ਹ ਹੈ, ਬਿਹਾਰ ਹੈ ਛੋਟਾ, ਉਹਦੇ ਨਾਲ ਘਟਦਾ ਵੱਧਦਾ ਰਹਿੰਦਾ।
ਜੀ ਜੀ ਹਾਂ, ਉਹ ਡਿਪੈਂਡ ਕਰਦਾ। ਹਾਂ ਹੂੰ ਠੀਕ ਹੈ ਠੀਕ ਹੈ ਠੀਕ। ਅਸੀਂ ਇੱਧਰ ਜੇ ਗੱਲ ਕਰ ਲਈਏ ਇਹਦੀ, ਕਿਉਂਕਿ ਹੁਣ ਆ ਵੀ ਜਿਹੜੇ ਇਹਦੇ 'ਚ ਆ ਬਲੇਡ ਹੁੰਦੇ ਜੀ, ਕੀ ਹੁੰਦੇ ਇਹ?
ਇਹ ਇਹਦਾ ਥ੍ਰੈਸ਼ਰ ਹੁੰਦਾ ਜੀ, ਇੱਕ ਥ੍ਰੈਸ਼ਰ ਵਿੱਚ ਪਿਆ ਹੁੰਦਾ। ਇਹ ਫਸਲ ਦੇ ਹਿਸਾਬ ਨਾਲ, ਜਿਵੇਂ ਰਾਈਸ ਵਾਲਾ, ਹੁਣ ਕਣਕ ਦਾ ਸੀਜ਼ਨ ਆਉਣਾ, ਕਣਕ ਵਾਲਾ ਵਿੱਚ ਪਾਇਆ ਹੋਇਆ, ਜਦੋਂ ਦੂਜਾ ਸੀਜ਼ਨ ਆਊ ਉਹ ਨਿਕਲ ਜਾਣਾ, ਇਹ ਪੈ ਜਾਣਾ।
ਹੂੰ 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 ਠੀਕ ਹੈ। ਓਕੇ ਠੀਕ ਹੈ। ਇਹ ਪੈ ਜਾਣਾ।
ਇਹ ਮਲਟੀ ਕ੍ਰੌਪ ਹੈ, ਜਿਵੇਂ ਇਹ ਚੇਂਜ ਹੁੰਦੇ ਰਹਿੰਦੇ, ਪਰ ਉਹ ਹਾਂ ਉਹ ਸਿਸਟਮ ਚੇਂਜ ਹੁੰਦਾ ਰਹਿੰਦਾ ਅੰਦਰ।
ਓਕੇ, ਜਦੋਂ ਤੁਸੀਂ ਅਸੀਂ ਕਣਕ ਵਾਲਾ ਪਾਉਣਾ ਤਾਂ ਕਣਕ ਵਾਲਾ ਪਾ ਲਿਆ। ਠੀਕ ਹੈ।
ਹਾਂਜੀ,
ਅੱਛਾ ਸਾਹਿਬ, ਹੁਣ ਇੱਧਰ ਜੇ ਆਪਾਂ ਗੱਲ ਕਰ ਲਈਏ, ਮੈਨੂੰ ਇਹਦੇ ਬਾਰੇ ਵੀ ਇੱਕ ਵਾਰ ਸਮਝਾ ਦਿਓ ਮਸ਼ੀਨਰੀ ਦੇ ਬਾਰੇ।
ਇਹ ਦੇਖੋ ਜੀ, ਹੁਣ ਜਿਹੜਾ ਇਹਨੂੰ ਆਪਾਂ ਗੇਅਰ ਬਾਕਸ ਲਾਉਂਦੇ ਆ, ਤੇ ਪਹਿਲਾਂ ਇਹ ਸਿੰਗਲ ਬਾਡੀ ਗੇਅਰ ਬਾਕਸ ਹੈ, ਠੀਕ ਹੈ, ਪੰਜ ਸਪੀਡ ਦੇ ਵਿੱਚ ਗੇਅਰ ਬਾਕਸ ਹੈ ਔਰ ਸਿੰਗਲ ਬਾਡੀ ਇਹ ਵੱਡੀ ਹੈ।
ਜੀ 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 ਹੂੰ
ਪਹਿਲਾਂ ਆਮ ਜਿਹੜਾ ਚੱਲਦਾ ਸੀ ਉਹ ਜੀ ਡੀ ਆਰ ਦਾ ਟੂ ਪੀਸ ਗੇਅਰ ਹੁੰਦਾ ਸੀ, ਇਹਨੂੰ ਅਸੀਂ ਕਰਕੇ ਸਿੰਗਲ ਬਾਡੀ ਆਪ ਡਿਵੈਲਪ ਕਰਾ ਕੇ ਤਿਆਰ ਕਰਾਇਆ, ਜਿਹਦੇ ਵਿੱਚ ਕੋਈ ਸਾਊਂਡ ਨਹੀਂ, ਕੋਈ ਟੁੱਟ ਭੱਜ ਘੱਟ ਜਾਂਦੀ ਹੈ ਕਿਉਂਕਿ ਸਿੰਗਲ ਬਾਡੀ ਹੈ, ਕੋਈ ਟੁੱਟ ਭੱਜ ਨਹੀਂ।
ਜੀ। ਓਕੇ। ਹੂੰ ਹੂੰ ਠੀਕ ਹੈ।
ਬਾਕੀ ਫਿਰ ਵੀ ਜਿਹੜੀ ਮਸ਼ੀਨ ਅਸੀਂ ਦਿੰਦੇ ਹਾਂ, ਇਹਦੀ ਇੱਕ ਸੀਜ਼ਨ ਦੀ ਕੰਪਨੀ ਦੀ ਪੂਰੀ ਗਾਰੰਟੀ ਹੁੰਦੀ ਹੈ, ਟੁੱਟ ਜੋ ਟੁੱਟ ਭੱਜ ਕੁਝ ਵੀ ਹੋਵੇ ਤੇ ਉਹ ਕੰਪਨੀ ਦਿੰਦੀ ਹੈ।
ਹੂੰ ਹੂੰ ਇੱਕ ਸੀਜ਼ਨ ਦੀ ਪੂਰੀ ਗਾਰੰਟੀ ਹੈਗੀ ਹੈ। ਹੂੰ ਹੂੰ ਆ ਸਪੀਕਰ ਸਪੂਕਰ ਵੀ ਲਾਇਆ ਤੁਸੀਂ ਹੈ, ਪੂਰੇ ਐਨ ਗਾਣੇ ਗੁਣੇ ਚੱਲਦੇ ਆ।
ਸਾਰਾ ਟੋਟਲ ਤਿਆਰ ਹੈ ਜੀ, ਜੋ ਵੀ ਇਹਦੇ ਨਾਲ ਸਾਊਂਡ ਸਿਸਟਮ ਸਾਰਾ ਕੁਝ ਤਿਆਰ ਹੈ।
ਸਾਊਂਡ ਸਿਸਟਮ ਵਗੈਰਾ ਸਾਰਾ ਨਾਲ ਲਾ ਕੇ ਦਿੰਦੇ ਹਾਂ। ਤੇ ਦੂਜੀਆਂ ਜੇ ਆਪਾਂ ਹੋਰ ਕੰਪਨੀ ਦੇ ਨਾਲੋਂ, ਜਿਵੇਂ ਤੁਸੀਂ ਪਹਿਲਾਂ ਪੁੱਛਿਆ ਵੀ ਕੀ ਫਰਕ ਨੇ, ਹਾਂਜੀ, ਪਹਿਲਾਂ ਸਾਡਾ ਇਹ ਹੈ, ਸਾਡੀ Combine ਨੂੰ ਜਿਵੇਂ ਪੁਲੀ ਲੱਗਦੀ ਆ, ਕੋਈ ਵੀ ਇਹ ਪੁਲੀ ਲਾ ਲਓ, ਵੱਡੀ ਛੋਟੀ ਕੋਈ ਵੀ ਪੁਲੀ ਹੈ, ਸਾਡੀ Combine ਦੇ ਵਿੱਚ ਕਿਸੇ ਵੀ ਪੁਲੀ ਨੂੰ ਥੌੜੇ ਵਾਲੀ ਨਾਰਮਲ ਕਟਰ ਵਾਲੀ ਪੁਲੀ ਨਹੀਂ ਜੀ, ਸਾਡੀ ਕਪਲੀਨ ਵਾਲੀਆਂ ਪੁਲੀਆਂ ਨੇ ਟੋਟਲ।
ਠੀਕ ਹੈ। ਜੀ ਜੀ, ਡੈਫੀਨੇਟਲੀ, ਹਾਂ। ਹੂੰ ਜੀ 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 ਹੂੰ ਹੂੰ ਆਹ ਵਾਲੀਆਂ, ਠੀਕ ਹੈ।
ਹਾਂਜੀ, ਟੋਟਲ ਪੁਲੀ ਆ, ਚਾਹੇ ਛੋਟੀ ਆ। ਇੱਧਰ ਆ ਜਾਓ, ਉਧਰ ਦੱਸਦੇ ਆ।
ਹੂੰ ਹੂੰ ਹੂੰ
ਜਿਵੇਂ ਆਪਾਂ ਚੱਕਦੇ ਆ, ਦੇਖੋ
ਆ ਗਿਆ,
ਇਹ ਪੁਲੀਆਂ ਆ ਗਈਆਂ ਜੀ, ਇਹ ਆ ਗਈ, ਇਹ ਗਾਈਡਰਮ ਵਾਲੀ ਸਭ ਤੋਂ ਮੇਨ ਡਰਾਈਵ ਪੁਲੀ ਆ ਇਹ।
ਠੀਕ ਹੈ।
ਇਹ ਤੁਸੀਂ ਜੇ ਖੋਲਣੀ ਆ, ਕੋਈ ਥੌੜਾ ਨਹੀਂ, ਸੱਟ ਨਹੀਂ ਮਾਰਨੀ ਆ, ਨਟ ਖੋਲਣੇ ਨੇ ਆ, ਨਾਲ ਇੱਥੇ ਪੁੱਲਰ ਲੱਗ ਜਾਣਾ, ਇਹਨੇ ਬਾਹਰ ਆ ਜਾਣਾ, ਪੁਲੀ ਹੱਥ ਨਾਲ ਆਸਾਨੀ ਨਾਲ ਕੱਢ ਸਕਦੇ।
ਹੂੰ
ਕਦੇ ਵੀ ਪੁਲੀ ਨਹੀਂ, ਕਦੇ ਵੀ ਪੁਲੀ ਖਰਾਬ ਨਹੀਂ ਹੋਊ ਜਿੰਨਾ ਚਿਰ ਮਸ਼ੀਨ ਤੁਹਾਡੀ ਰਹੂ, ਨਾ ਕੋਈ ਕਟਰ ਜਾਮ ਹੋਵੇ।
ਸੱਟ ਨਹੀਂ ਮਾਰਨੀ ਪੈਣੀ। ਬਿਲਕੁਲ ਬਿਲਕੁਲ। ਹੂੰ ਜੀ
ਹੁਣ ਦੇਖੋ ਆਹ ਮਸ਼ੀਨਾਂ ਬਣਦੀਆਂ ਨੇ, ਆਹ ਇੱਕ ਪਲੇਟ ਹੈ, ਇਹ ਵੀ ਅਸੀਂ ਨਵੀਂ ਉਹਦੇ ਨਾਲ ਚੇਂਜ ਕਰੀ ਹੋਈ ਆ।
ਜੀ
ਇਹਦੇ ਵਿੱਚ ਡੱਬ ਦੇ ਕੇ ਅੰਦਰੋਂ ਮੋੜ ਕੇ ਇੱਥੋਂ ਦੀ ਵੀ ਡਸਟ ਨਹੀਂ ਬਾਹਰ ਆਊ।
ਹਾਂ, ਓਕੇ।
ਇਹ ਕੁਆਲਿਟੀਆਂ ਚ ਟਾਈਮ ਨਾਲ, ਹਾਂ, ਇਹਦੇ 'ਚ ਵੀ ਸੁਧਾਰ ਕਰੀ ਹੋਈ ਆ ਅਸੀਂ।
ਤੁਸੀਂ ਕੁਆਲਿਟੀਜ਼ ਵਿੱਚ ਬਹੁਤ ਮਤਲਬ ਕਿ ਲੇਟੈਸਟ ਅਪਡੇਸ਼ਨ ਆਪਾਂ ਕਰ ਦਿੱਤੀ।
ਉਦੋਂ ਬਾਅਦ ਜੋ ਬਰੈਕਟੀ ਆ ਸਾਰੀ ਅਸੀਂ ਐਲੂਮੀਨੀਅਮ ਦੀ ਯੂਜ਼ ਕਰਦੇ ਹਾਂ।
ਤੇ ਹਾਈਡ੍ਰੋਲਿਕ,
ਹਾਈਡ੍ਰੋਲਿਕ ਸਿਸਟਮ ਸਾਰਾ ਅਲੱਗ, ਡਬਲ ਹਾਈਡ੍ਰੋਲਿਕ ਟੈਂਕੀ ਹੈ ਜੀ, ਉਹ ਸਾਰੇ ਫਿਲਟਰ ਲੱਗੇ ਹੋਏ ਨੇ, ਠੀਕ ਹੈ।
ਠੀਕ ਹੈ। ਹੂੰ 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 ਹੂੰ
ਸਪਲਾਈ ਸਾਰੀ ਐਸ ਐਸ ਦੀ ਸਪਲਾਈ ਹੈ ਸਾਰੀ।
ਠੀਕ ਹੈ। ਤੇ ਜੇ ਮੈਂ ਤੇਲ ਦੀ ਗੱਲ ਕਰ ਲਾਂ, ਕਿੰਨਾ ਕੁ ਤੇਲ ਖਾ ਲੈਂਦੀ ਹੈ ਇਹ?
ਇਹ ਜੀ ਦੇਖੋ ਇੰਜਣ ਹੈ ਜਿਹੜਾ ਅੱਠ ਤੋਂ ਦਸ ਲੀਟਰ ਘੰਟੇ ਦੀ ਐਵਰੇਜ ਹੈ ਜੀ ਇਹਦੀ ਪਰ ਘੰਟਾ।
ਹੂੰ ਹੂੰ ਅੱਠ ਤੋਂ ਦਸ ਲੀਟਰ ਘੰਟੇ ਦੀ ਆਪਣੀ ਐਵਰੇਜ ਹੈਗੀ ਆ।
ਹਾਂਜੀ,
ਤੇ ਇਹਦੇ ਤੇ ਸਬਸਿਡੀ ਵੀ ਹੈਗੀ ਹੈ ਜੀ?
ਨਹੀਂ ਜੀ, ਸਬਸਿਡੀ ਕੁਝ ਸਟੇਟਾਂ ਨੇ, ਜਿਵੇਂ ਗੁਜਰਾਤ ਹੈ ਤੇ ਹੁਣ ਯੂਪੀ ਚ ਆਈ ਹੋਈ ਹੈ ਤੇ ਇਹ ਰਾਜਸਥਾਨ ਵਿੱਚ।
ਅੱਛਾ। ਹੂੰ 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 ਹੂੰ
ਟਾਈਮ ਟਾਈਮ ਤੇ ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ ਨੇ।
ਅਕੋਰਡਿੰਗ ਟੂ ਗਵਰਨਮੈਂਟ ਪਾਲਿਸੀ।
ਹਾਂ, ਆਪਣੀ ਹਰ ਸਟੇਟ ਦੇ ਵਿੱਚ ਮਸ਼ੀਨ ਪਾਸ ਹੈ ਜਿੱਥੇ ਸਬਸਿਡੀ ਆਉਂਦੀ ਹੈ।
ਠੀਕ ਹੈ, ਪੰਜਾਬ ਦੀ ਮੈਂ ਗੱਲ ਕਰ ਰਿਹਾ।
ਹਾਂਜੀ ਹਾਂ, ਜੀ ਓ ਆਈ ਪੋਰਟਲ ਤੇ ਦਿੱਲੀ ਤੋਂ ਆਪਣੀ ਪੰਜਾਬ ਜਿੱਥੇ ਵੀ ਆਊ, ਆਪਣੀ ਹਰੇਕ ਸਟੇਟ ਦੇ ਵਿੱਚ ਮਸ਼ੀਨ ਪਾਸ, ਸਬਸਿਡੀ ਤੁਹਾਨੂੰ ਮਿਲੂਗੀ।
ਠੀਕ ਹੈ। ਤੇ ਜੇ ਮੈਂ ਇਹਦੀ ਮੇਨਟੇਨੈਂਸ ਜਾਂ ਸਰਵਿਸ ਦੀ ਗੱਲ ਕਰ ਲਈ ਕਿ ਅੱਜ ਅਸੀਂ ਤੁਹਾਡੇ ਇੰਡਸਟਰੀ ਚੋਂ Combine ਕਢਾ ਲਈ, ਉਸ ਤੋਂ ਬਾਅਦ ਤੁਸੀਂ ਕੋਈ ਸਰਵਿਸ ਦਿੰਦੇ ਹੋ ਜੀ?
ਹਾਂਜੀ, ਜਿਹੜਾ ਸਰਵਿਸ ਦਾ ਮੈਟਰ ਹੈ ਜੀ, ਅਸੀਂ ਮਸ਼ੀਨ ਨੂੰ ਸੇਲ ਕਰਨ ਤੋਂ ਪਹਿਲਾਂ ਸਰਵਿਸ ਲੈ ਕੇ ਚੱਲਦੇ ਹਾਂ।
ਹੂੰ ਠੀਕ ਹੈ, ਡੈਫੀਨਿਟਲੀ, ਗ੍ਰੇਟ।
ਸਰਵਿਸ ਪਹਿਲਾਂ, ਠੀਕ ਹੈ, ਸੇਲ ਬਾਅਦ ਚ। ਜੇ ਅਸੀਂ ਸਰਵਿਸ ਸਾਡੀ ਵਧੀਆ ਆਊ, ਸੇਲ ਆਪਣੇ ਆਪ ਆਊ ਸਾਡੇ।
ਹੂੰ ਐਗਜ਼ੈਕਟਲੀ,
ਅਸੀਂ ਇਹ ਨਹੀਂ ਕਿ ਸੇਲ ਤੋਂ ਬਾਅਦ ਸਰਵਿਸ ਦੇਣੀ ਨਾ, ਪਹਿਲਾਂ ਸਾਡਾ ਮੈਟਰ ਅਸੀਂ ਸਰਵਿਸ ਦਾ ਰੱਖ ਕੇ ਮਸ਼ੀਨ ਬਾਅਦ ਚ ਸੇਲ ਕਰਦੇ ਹਾਂ।
ਹਾਂ। ਹੂੰ ਹੂੰ ਹੂੰ
ਪਹਿਲਾਂ ਜੇ ਅਸੀਂ ਸੌ ਮਸ਼ੀਨ ਸੇਲ ਕਰਨੀ ਹੈ ਟਾਰਗੇਟਾਂ ਦੇ ਹਿਸਾਬ ਨਾਲ, ਤਾਂ ਉਹਨਾਂ ਦੇ ਦਸ ਬੰਦੇ ਫੋਰਮੈਨ ਫੀਲਡ ਪਹਿਲਾਂ ਅਸੀਂ ਅਰੇਂਜ ਕਰਕੇ ਉਹਨਾਂ ਦੀ ਡਿਊਟੀ ਲਾ ਦੇਣੀ।
ਹੂੰ ਹੂੰ ਜੀ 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 ਹੂੰ ਹੂੰ ਹੂੰ
ਜੇ ਸਾਡੀ ਮੰਨ ਲਓ ਪੰਜਾਬ 'ਚ ਸੌ ਮਸ਼ੀਨ ਹੈ, ਤਾਂ ਦਸ ਵੈਨਾਂ ਸਾਡੀਆਂ ਪੰਜਾਬ 'ਚ ਡਿਸਟ੍ਰਿਕਟ ਵਾਈਜ਼ ਅਲਾਟ ਕਰਕੇ ਨਿਕਲੀਆਂ ਹੋਣਗੀਆਂ।
ਹੂੰ ਜੀ, ਨਿਕਲ ਜਾਣ, ਹਾਂ।
ਚੌਵੀ ਘੰਟੇ ਦੇ ਵਿੱਚ ਵਿੱਚ ਬੰਦੇ ਦਾ ਮਸਲਾ ਹੱਲ ਹੋਊ ਜੀ।
ਕੀ ਬਾਤ ਹੈ
ਅੱਜ ਤੱਕ ਜਿੰਨੀ Combine ਅਸੀਂ ਵੇਚੀ ਹੈ, ਇਸ ਇੰਡਸਟਰੀ ਦੇ ਕਿਸੇ ਵੀ ਕਸਟਮਰ ਦਾ ਸਾਡੇ ਨਾਲ ਕੋਈ ਝਗੜਾ ਨਹੀਂ, ਕਿਸੇ ਦਾ ਕੋਈ ਸਮਾਨ ਪੈਂਡਿੰਗ ਨਹੀਂ।
ਜੀ। ਹੂੰ ਹੂੰ
ਸਾਡੇ ਤੇ ਅੱਜ ਤੱਕ ਕੰਜ਼ਿਊਮਰ ਕੇਸ ਦੇ ਕੋਰਟ ਦੇ ਵਿੱਚ ਕਿਸੇ ਕਸਟਮਰ ਦਾ ਕੋਈ ਕੇਸ ਨਹੀਂ।
ਕੀ ਬਾਤ, ਕਿੱਡੀ ਵੱਡੀ ਗੱਲ ਹੈ ਦੇਖੋ।
ਕਿਤੇ ਵੀ ਪੁੱਛ ਸਕਦੇ ਹੋ ਤੁਸੀਂ, ਨਾ ਰੀਪਰ ਦਾ, ਨਾ ਥ੍ਰੈਸ਼ਰ ਦਾ, ਨਾ Combine ਦਾ, ਕਿਸੇ ਕਿਸੇ ਵੀ ਜਗ੍ਹਾ ਤੇ।
ਹਾਂ, ਕਿਸੇ ਵੀ ਪਾਰਟ ਦਾ।
ਜੇ ਨਹੀਂ ਅਗਲਾ ਦੇਖੋ ਕੰਜ਼ਿਊਮਰ ਕੋਰਟ ਜਾਂਦਾ, ਸਾਡੇ ਤੇ ਕੋਈ ਕੇਸ ਨਹੀਂ ਹੈ।
ਹੂੰ ਹੂੰ ਹੂੰ। ਜੇ ਮੈਂ ਜ਼ਿਮੀਂਦਾਰ ਭਾਈਆਂ ਦੀ ਗੱਲ ਕਰਦਾ, ਹੁਣ ਤੁਸੀਂ ਇਹ ਦੱਸਣਾ ਕਿ ਆਖਿਰਕਾਰ ਇਸ Combine ਦਾ ਸਾਨੂੰ ਕੀ ਪ੍ਰਾਈਸ ਕੀ ਪੈ ਜਾਊਗਾ, ਰੇਟ ਕੀ ਪੈ ਜਾਏਗਾ ਜੀ?
ਪ੍ਰਾਈਸ ਜੋ ਅੱਜ ਦਾ ਰੇਟ ਹੈ ਐਕਸ ਫੈਕਟਰੀ ਦੇ ਸਤਾਈ ਲੱਖ ਪੈਂਹਠ ਹਜ਼ਾਰ ਰੇਟ ਹੈ ਜੀ ਇਹਦਾ, ਤੇ ਬਾਕੀ ਜਿਹੜੇ ਉੱਪਰਲੇ ਖਰਚੇ ਨੇ ਆਰਟੀਓ ਇੰਸ਼ੋਰ ਉਹ ਕਸਟਮਰ ਦੇ ਆਪਦੇ ਨੇ, ਠੀਕ ਹੈ।
ਜੀ। ਹੂੰ। ਠੀਕ ਹੈ, ਠੀਕ ਹੈ, ਠੀਕ ਹੈ। ਹੂੰ।
ਤੇ ਉਦੋਂ ਬਾਅਦ ਜਿਹੜੇ ਇਹਦੇ ਚ ਕੁਝ ਚੀਜ਼ਾਂ ਲੱਗਦੀਆਂ ਨੇ, ਜਿਵੇਂ ਟਾਇਰ ਵਗੈਰਾ ਹੋ ਗਏ, ਉਹ ਕਸਟਮਰ ਆਪਣੀ ਡਿਮਾਂਡ ਦੇ ਹਿਸਾਬ 'ਚ ਬ੍ਰਾਂਡ ਆਪ ਦਾ ਆਪ ਸਿਲੈਕਸ਼ਨ ਫਾਈਨਾਂਸ।
ਜੀ ਜੀ ਜੀ। ਫਾਈਨਾਂਸ ਸਿਸਟਮ ਹੈ?
ਹਾਂਜੀ, ਟੋਟਲ ਬੈਂਕਾਂ, ਟੋਟਲ ਕਿਸੇ ਵੀ ਸਰਕਾਰੀ ਬੈਂਕ ਤੋਂ, ਪ੍ਰਾਈਵੇਟ ਬੈਂਕ ਤੋਂ, ਫਾਈਨੈਂਸ ਕੰਪਨੀ ਤੋਂ, ਸਾਰਿਆਂ ਨਾਲ ਆਪਣਾ ਟਾਈ ਅਪ ਹੈ।
ਜੀ। ਹੂੰ। ਤੇ ਰੇਟ ਅਕੋਰਡਿੰਗਲੀ ਕਿੰਨੇ ਕੁ ਪਰਸੈਂਟ ਲੋਨ ਹੋ ਜਾਂਦਾ ਜੀ?
ਸਾਡਾ ਅਸੀਂ ਜੋ ਸਾਡੀ ਹੈਗੀ Combine ਇੰਡਸਟਰੀ ਦੇ ਵਿੱਚ ਅਸੀਂ ਆਪਣੇ ਨੱਬੇ ਪਰਸੈਂਟ ਤੱਕ ਲੋਨ ਕਰਾ ਕੇ ਦਿੰਦੇ ਹਾਂ, ਜਿਹਦੇ ਉੱਤੇ ਛੇ ਪਰਸੈਂਟ ਇੰਟਰਸਟ ਤੇ ਤੁਹਾਨੂੰ ਲੋਨ ਕਰਾ ਕੇ ਦੇਵਾਂਗੇ।
ਹੂੰ। ਨੱਬੇ ਪਰਸੈਂਟ ਲੋਨ ਹੋ ਜਾਂਦਾ। ਹੂੰ। ਕੀ ਬਾਤ ਹੈ। ਇਹ ਤੁਸੀਂ ਸਾਰਾ ਮਤਲਬ ਪ੍ਰੋਸੈਸ ਕਰ ਦਿੰਦੇ ਹੋ, ਆਪਣੇ ਕੋਲ ਟੀਮ ਪ੍ਰੋਪਰ ਸਾਰੀ?
ਹਾਂਜੀ, ਸਾਡੇ ਸਾਰਾ ਟੀਮ ਸਾਡੀ ਪ੍ਰਾਪਰਟੀ ਫਾਈਨੈਂਸਰ ਟੀਮ ਰੱਖੀ ਹੋਈ ਆ, ਅੱਗੇ ਬੈਂਕਾਂ ਨਾਲ ਟਾਈ ਅਪ ਨੇ, ਉਹ ਆਪ ਕਰਾ ਕੇ ਦੇਣਗੇ, ਸਿਰਫ ਅਗਲੇ ਨੇ ਸਾਨੂੰ ਡਾਕੂਮੈਂਟ ਦੇਣੇ।
ਠੀਕ ਹੈ। ਸੋ ਸਰ, ਇਨਫੋਰਮੇਸ਼ਨ ਅਸੀਂ ਸੁਣ ਲਈ ਹੈ। ਸੋ ਹੁਣ ਐਟ ਲਾਸਟ ਦੇ ਵਿੱਚ ਤੁਸੀਂ ਜਿੰਨੇ ਜ਼ਿਮੀਂਦਾਰ ਭਾਈ ਸਾਨੂੰ ਦੇਖ ਰਹੇ ਨੇ, ਜਿੰਨੇ ਕਿਸਾਨ ਭਾਈ ਸਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਮੈਂ ਦੇਖੋ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ, ਜਿਹਨੇ agriculture ਨਾਲ ਜੁੜੇ Combine ਇੰਡਸਟਰੀ ਦੇ ਨਾਲ ਜੋ Combine ਪਰਚੇਜ਼ ਕਰਨੀ ਚਾਹੁੰਦਾ, ਪਹਿਲਾਂ ਮੇਰਾ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਇੱਕ ਵਾਰੀ ਮਸ਼ੀਨ ਲੈਣ ਤੋਂ ਪਹਿਲਾਂ ਕੰਪਨੀ ਜ਼ਰੂਰ ਵਿਜ਼ਿਟ ਕਰਨ, ਆ ਕੇ ਦੇਖਣ ਵੀ ਜੋ ਅਸੀਂ ਲੈ ਰਹੇ ਹਾਂ, ਜੋ ਅਸੀਂ ਉਹਨਾਂ ਨੂੰ ਦੱਸ ਰਹੇ ਹਾਂ, ਕਿ ਉਹ ਅੰਦਰ ਇੰਡਸਟਰੀ 'ਚ ਬਿਲਕੁਲ ਸੇਮ ਉਹੀ ਚੀਜ਼ ਹੈ, ਸਾਡੇ ਨਾਲ ਕੋਈ ਧੋਖਾਧੜੀ ਤਾਂ ਨਹੀਂ ਹੋ ਰਹੀ।
ਜੀ। ਹੂੰ ਹੂੰ ਹੂੰ। ਹਾਂ ਜੀ। ਹੂੰ ਹੂੰ। ਹਾਂ। ਕੁ ਐਗਜ਼ੈਕਟਲੀ, ਐਗਜ਼ੈਕਟਲੀ।
ਠੀਕ ਹੈ, ਚੈੱਕ ਕਰੋ ਆ ਕੇ, ਫਿਰ ਸਾਡੇ ਕੋਲ ਅਸੀਂ ਤੁਹਾਨੂੰ ਮਿਲਾਂਗੇ, ਸਾਰਾ ਦੱਸਾਂਗੇ।
ਹੂੰ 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 ਹੂੰ
ਠੀਕ ਹੈ, ਉਦੋਂ ਬਾਅਦ ਮਸ਼ੀਨ ਦੀ ਬੁਕਿੰਗ ਕਰਾਓ।
ਹੂੰ।
ਠੀਕ ਹੈ, ਜੇ ਜਿਹਨੇ ਲੈਣੀ ਹੈ, ਬੁਕਿੰਗ ਕਰਨੀ ਹੈ, ਤੁਹਾਨੂੰ ਡਾਕੂਮੈਂਟ ਦਿਓ ਤੋ ਤੁਹਾਡਾ ਲੋਨ ਵਗੈਰਾ ਜੋ ਵੀ ਹੈ ਪ੍ਰੋਸੈਸ ਸਾਰਾ ਅਸੀਂ ਆਪ ਪੂਰਾ ਕਰਕੇ ਚੌਵੀ ਘੰਟੇ ਦੇ ਕੰਪਲੀਟ ਤੁਹਾਨੂੰ ਮਸ਼ੀਨ ਦੇ ਦਾਂਗੇ।
ਜੀ। ਠੀਕ ਹੈ। ਚੌਵੀ ਘੰਟੇ, ਕੀ ਬਾਤ ਹੈ।
ਹਾਂਜੀ, ਜਦੋਂ ਪੇਮੈਂਟ ਆ ਗਈ ਚੌਵੀ ਘੰਟੇ ਦੇ ਵਿੱਚ ਤੁਹਾਨੂੰ ਡਿਲੀਵਰੀ ਦੇ ਦਾਂਗੇ।
ਹਾਂ
ਇੱਕ ਵਾਰੀ ਕੰਪਨੀ ਜ਼ਰੂਰ ਵਿਜ਼ਿਟ ਕਰੋ।
ਸਰ, ਉਹਨੇ ਕਹਿੰਦੇ ਕਿ ਹਾਂ ਸਰ ਕਹਿੰਦੇ ਕਿ ਤੁਸੀਂ ਪਹਿਲਾਂ ਇੱਥੇ ਆਓ, ਇੰਡਸਟਰੀ ਦੇਖੋ ਤੇ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਹਾਂਜੀ ਜਿਹੜੀਆਂ ਗੱਲਾਂ ਇਸ ਵੀਡੀਓ ਦੱਸੀਆਂ ਗਈਆਂ ਨੇ ਉਹ ਕੀ ਆਖਰਕਾਰ ਸੱਚ ਵੀ ਹੈ। ਤੇ ਇੱਥੇ ਦੇਖ ਕੇ, ਦੇਖ ਚਾਕ ਕੇ, ਆਪਣੀ ਤਸੱਲੀ ਕਰਕੇ ਫਿਰ ਉਸ ਤੋਂ ਬਾਅਦ ਤੁਸੀਂ ਕਹਿਣਾ ਕਿ ਹਾਂਜੀ ਭਾਈ ਲਓ ਜੀ ਕਰ ਦਿਓ ਡਾਕੂਮੈਂਟ ਸਾਡੀ ਪੂਰੀ ਆ ਫੜੋ ਜੀ, ਜਿੰਨੇ ਸਾਡੇ ਪੇਪਰ ਦੇ ਲੈ ਲਓ, ਸਾਨੂੰ ਹੁਣ ਚੌਵੀ ਘੰਟੇ ਕਹਿੰਦੇ ਤੁਹਾਡਾ ਸਾਰਾ ਪ੍ਰੋਸੈਸ ਕਰਕੇ ਤੁਹਾਡੀ ਮਸ਼ੀਨ ਤੁਹਾਨੂੰ ਅਸੀਂ ਪਹੁੰਚਾ ਦਾਂਗੇ। ਅੱਛਾ, ਕੋਈ ਟਿਪਸ ਦੇਣਾ ਚਾਹੁੰਦੇ ਹੋ ਕਿ Combine ਖਰੀਦਦੇ ਸਮੇਂ ਕਿਹੜੀਆਂ ਕਿਹੜੀਆਂ ਗੱਲਾਂ, ਦੋ ਚਾਰ ਗੱਲਾਂ ਜਿਹੜੀਆਂ ਧਿਆਨ ਰੱਖੋ ਜੀ ਤੁਸੀਂ?
ਕੁਆਲਿਟੀ ਵੀ ਜੋ ਅਸੀਂ ਲੈ ਰਹੇ ਹਾਂ, ਕੁਆਲਿਟੀ ਅਸੀਂ ਮੰਨ ਲਓ ਦੱਸ ਰਹੇ ਹਾਂ ਵੀ ਜਿਹੜੀ ਕੁਆਲਿਟੀ ਦੱਸੀ ਹੈ ਵੀ ਕੀ ਉਹ ਕੁਆਲਿਟੀ ਹੈ
ਹੂੰ। ਹਾਂ ਵੀ ਗੱਲ- ਗੱਲਾਂ ਤੇ ਨਾ ਜਾਇਓ, ਆ ਕੇ ਦੇਖ ਲਓ ਕਹਿੰਦੇ।
ਨਾ।
ਸੋ ਬਹੁਤ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਜੀ।
ਇਹੀ ਧਿਆਨ ਹੈ ਵੀ ਜੋ ਪੈਸਾ ਲਾ ਰਹੇ ਹਾਂ ਉਹਦਾ ਆਪਦਾ ਉਹਦੇ ਨਾਲ ਤੁਲਨਾ ਕਰੋ ਪੈਸੇ ਦੀ, ਬਸ ਵੀ ਉਹ ਚੀਜ਼ ਤੁਹਾਨੂੰ ਮਿਲ ਰਹੀ ਹੈ।
ਜੀ ਜੀ। ਹਾਂ, ਬੰਦੇ ਨੂੰ ਪੁੱਗਾ ਵੀ ਬਿਲਕੁਲ। ਜੀ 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 ਜੀ।
ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਕਿਸੇ ਵੀ।
ਚਲੋ ਜੀ, ਮੇਰਾ farmhouse ਚੈਨਲ ਦੇਖ ਰਹੇ ਸੀਗੇ। ਸੋ ਵੀਡੀਓ ਨੂੰ ਜਿੰਨੇ ਵੀ ਜ਼ਿਮੀਂਦਾਰ ਭਾਈ ਨੇ, ਜਿੰਨੇ ਕਿਸਾਨ ਭਾਈ ਦੇਖ ਰਹੇ ਨੇ, ਤਾਂ ਇਸ ਵੀਡੀਓ ਥੱਲੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।